ਮੇਰੇ ਨਾਲ ਡੀਐਸਪੀ ਸਾਹਿਬ ਨੇ ਰਾਹੁਲ ਭਾਰਦਵਾਜ ਜੀ ਤੇ ਮੈਡਮ ਨੇ ਸਰਬਜੀਤ ਕੌਰ, ਜਿਹੜੇ ਇੱਥੋਂ ਦੇ ਐਸਐਚਓ ਨੇ। ਸਰ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ, ਆਪਾਂ ਖੇਤਾਂ ਦੇ ਵਿੱਚ ਖੜੇ ਆ ਤੇ ਇਹ ਕਿੰਨੀ ਪ੍ਰਾਪਰਟੀ ਜਿਹੜੀ ਆਪਾਂ ਸੀਜ਼ ਕਰ ਰਹੇ ਹਾਂ?
ਥਾਣਾ ਬਾਲਿਆਂ ਵਾਲੀ ਦਾ ਜੀ ਪਿੰਡ ਡਿੱਖ ਹੈ ਇਹ। ਇਹਦੀ ਤਕਰੀਬਨ ਚਾਲੀ ਕਨਾਲ ਜਿਹੜੀ ਇਹ ਜ਼ਮੀਨ ਹੈਗੀ ਆ ਤੇ ਇਹਦੀ ਕੁੱਲ ਕੀਮਤ ਤਕਰੀਬਨ ਅਠਵੰਜਾ ਲੱਖ ਹੈਗੀ ਆ। ਇਹਦੀ ਮਾਲਕੀ ਜਿਹੜੀ ਬਲਜੀਤ ਕੌਰ ਵਾਈਫ ਆਫ ਵਿਸ਼ਾਲ ਕੁਮਾਰ ਦੀ ਹੈਗੀ ਹੈ, ਜਿਨ੍ਹਾਂ ਮੀਆਂ ਬੀਵੀ ਦੋਨਾਂ ਦੇ ਖਿਲਾਫ ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਨੇ, ਜਿਹੜੇ ਕਿ ਨਸ਼ਾ ਤਸਕਰੀ ਕਰਦੇ ਸੀਗੇ। ਉਹ ਅਸੀਂ ਆਇਡੈਂਟੀਫਾਈ ਕਰਕੇ ਇਹ ਪ੍ਰਾਪਰਟੀ ਨੂੰ ਅਸੀਂ ਇਹਨਾਂ ਦਾ ਕੇਸ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਤੇ ਉੱਥੋਂ ਅਸੀਂ ਫਰੀਜ਼ਿੰਗ ਆਰਡਰ ਹਾਸਲ ਕਰਕੇ ਇਹਨਾਂ ਨੂੰ ਅੱਜ ਇਹ ਪ੍ਰਾਪਰਟੀ ਨੂੰ ਅਸੀਂ ਫਰੀਜ਼ ਕੀਤਾ ਜੀ।
ਜੀ ਸਰ, ਫਰਦਰ ਕੀ ਪਲਾਨਸ ਨੇ ਇਹਨਾਂ ਦੇ ਤੁਹਾਡੇ?
ਸਰ, ਫਰਦਰ ਇਹੀ ਪਲਾਨਸ ਨੇ ਜੀ, ਜਿੰਨੀਆਂ ਵੀ ਜਿਹੜੀਆਂ ਨਸ਼ਾ ਤਸਕਰਾਂ ਵੱਲੋਂ ਆਇਡੈਂਟੀਫਾਈ ਕਰਾਂਗੇ ਅਸੀਂ, ਜਿਹੜੀਆਂ ਕੋਈ ਪ੍ਰਾਪਰਟੀਆਂ ਬਣਾਈਆਂ ਹੋਈਆਂ, ਅਸੀਂ ਆਪਣੇ ਸਬ ਡਿਵੀਜ਼ਨ ਵਿੱਚ, ਆਪਣੇ ਪੂਰੇ ਜ਼ਿਲ੍ਹੇ ਵਿੱਚ ਇੱਕ ਇੱਕ ਕਰਕੇ ਆਇਡੈਂਟੀਫਾਈ ਕਰਾਂਗੇ। ਜਿਹੜਾ ਨਸ਼ੇ ਦੀ ਕੋਈ ਵੀ ਕਮਾਈ ਕਰਕੇ ਬੰਦੇ ਨੇ ਪ੍ਰਾਪਰਟੀ ਬਣਾਈ ਹੋਊਗੀ, ਉਹਦਾ ਅਸੀਂ ਜਿਹੜਾ ਕੇਸ ਬਣਾ ਕੇ ਫਰੀਜ਼ਿੰਗ ਦਾ ਅਸੀਂ ਦਿੱਲੀ ਤੋਂ ਆਰਡਰ ਹਾਸਲ ਕਰਕੇ ਉਹਨੂੰ ਇਦਾਂ ਹੀ ਫਰੀਜ਼ ਕਰਾਵਾਂਗੇ।
ਇਹਨੂੰ ਫਰੀਜ਼ ਕਰਤਾ, ਹੁਣ ਸਪੋਜ਼ ਕੋਈ ਇਹਨੂੰ ਖਰੀਦਣਾ ਚਾਹੁੰਦਾ ਹੈ ਜਾਂ ਇਹ ਇਹਦੇ ਤੇ ਕੁਝ ਕਰਨਾ ਚਾਹੁੰਦੇ ਨੇ, ਕਈ ਵਾਰੀ ਬੰਦਾ ਕਹਿੰਦਾ ਯਾਰ ਲੋਨ ਲੈ ਲਓ ਯਾਰ, ਹਨਾ, ਇਹ ਇਹ ਸਾਰਾ ਕੁਝ ਕਿਸ ਤਰ੍ਹਾਂ ਹੋਏਗਾ?
ਨਹੀਂ ਜੀ, ਇਸ ਦਾ ਜਿਹੜਾ ਇੰਦਰਾਜ ਹੈਗਾ ਉਹ ਮਾਲ ਮਹਿਕਮੇ 'ਚ ਕਰਾਇਆ ਜਾਂਦਾ। ਮਾਲ ਮਹਿਕਮੇ 'ਚ ਇੰਦਰਾਜ ਹੋ ਜਾਂਦਾ, ਨਾ ਤਾਂ ਇਹ ਪ੍ਰਾਪਰਟੀ ਅੱਗੇ ਵਿਕ ਸਕਦੀ ਹੈ, ਨਾ ਹੀ ਇਹ ਪ੍ਰਾਪਰਟੀ ਅੱਗੇ ਟ੍ਰਾਂਸਫਰ ਹੋ ਸਕਦੀ ਹੈ ਤੇ ਨਾ ਹੀ ਇਹ ਤੇ ਕੋਈ ਲੋਨ ਹੋ ਸਕਦਾ ਜੀ।
ਹਾਂ ਬਿਲਕੁਲ।